ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਦੇ ਉੱਤੇ। ਤੇ ਹੁਣੇ-ਹੁਣੇ ਤੁਹਾਡੇ ਨਾਲ ਇੱਕ ਸਾਂਝੀ ਖਬਰ ਕਰਨ ਲੱਗੇ ਜੋ ਕਿ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਹੁਣੇ ਜਿਹੜੀ ਸਾਡੇ ਤੱਕ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਢੰਡਰੀਆਂ ਵਾਲੇ ਜੋ ਕਿ ਸਿੱਖੀ ਦੇ ਪ੍ਰਚਾਰਕ ਸੀ, ਉਹਨਾਂ ਦੇ ਉੱਤੇ ਜੋ ਇੱਕ ਕਤਲ ਤੇ ਰੇਪ ਦਾ ਕੇਸ ਜਿਹੜਾ ਹੋ ਗਿਆ ਆ, ਉਹਨਾਂ ਦੇ ਉੱਤੇ ਪਰਚਾ ਹੋ ਗਿਆ ਆ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ 12 ਸਾਲ ਪਹਿਲਾਂ ਉਹਨਾਂ ਦੇ ਪਰਮੇਸ਼ਵਰ ਦਰਬਾਰ ਦੇ ਵਿੱਚ ਇੱਕ ਕੁੜੀ ਦਾ ਜਿਹੜਾ ਆ ਕਤਲ ਹੋਣ ਦੀ ਜਿਹੜੀ ਇਹ ਗੱਲ ਆਖੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ, ਔਰ ਚ ਦੱਸਿਆ ਜਾ ਰਿਹਾ ਕਿ ਰਣਜੀਤ ਸਿੰਘ ਢੰਡਰੀਆਂ ਵਾਲੇ ਜੋ ਕਿ ਸਿੱਖ ਪ੍ਰਚਾਰਕ ਨੇ, ਉਹਨਾਂ ਦੇ ਪਰਮੇਸ਼ਵਰ ਦਰਬਾਰ ਦੇ ਵਿੱਚ ਜਿਹੜਾ ਆ 12 ਸਾਲ ਪਹਿਲਾਂ ਇੱਕ ਕੁੜੀ ਦੀ ਮੌਤ ਹੋ ਜਾਂਦੀ ਹੈ ਤੇ ਉਸ ਕੁੜੀ ਦਾ ਜਦੋਂ ਪੋਸਟਮਾਰਟਮ ਹੁੰਦਾ ਤੇ ਉਹਦੇ ਸਰੀਰ ਦੇ ਵਿੱਚੋਂ ਜ਼ਹਿਰ ਦੇ ਜਿਹੜੇ ਆ ਉਹ ਕਣ ਮਿਲਦੇ ਨੇ। ਪਤਾ ਲੱਗਦਾ ਕਿ ਉਸ ਕੁੜੀ ਨੂੰ ਜ਼ਹਿਰ ਦਿੱਤਾ ਗਿਆ ਜਾਂ ਕੁੜੀ ਨੇ ਜ਼ਹਿਰ ਖਾਧਾ ਆ। ਇਹਦੇ ਤੇ ਅਜੇ ਕਿਸੇ ਤਰ੍ਹਾਂ ਦੀ ਕੋਈ ਵੀ ਟਿੱਪਣੀ ਕਰਨੀ ਜਿਹੜੀ ਹੈ ਉਹ ਸਹੀ ਨਹੀਂ ਹੈ, ਪਰ ਤੁਹਾਨੂੰ ਦੱਸ ਦਈਏ ਕਿ ਉਹਦੇ ਸਰੀਰ ਦੇ ਵਿੱਚੋਂ ਜ਼ਹਿਰ ਦੇ ਜਿਹੜੇ ਆ ਉਹ ਕਣ ਮਿਲਦੇ ਨੇ ਤੇ ਉਸ ਕੁੜੀ ਦਾ ਜਿਹੜਾ ਆ ਦੱਸਿਆ ਜਾ ਰਿਹਾ ਕਿ ਰੇਪ ਵੀ ਹੁੰਦਾ ਆ। ਤੁਹਾਨੂੰ ਦੱਸ ਦਈਏ ਕਿ 12 ਸਾਲ ਪਹਿਲਾਂ ਉਸ ਕੁੜੀ ਦੇ ਨਾਲ ਇਹ ਕੁਝ ਹੋਇਆ ਤੇ ਉਸ ਦੇ ਪਰਿਵਾਰ ਦਾ ਕਹਿਣਾ ਕਿ ਅਸੀਂ 12 ਸਾਲ ਤੋਂ ਲਗਾਤਾਰ ਆਪਣੀ ਧੀ ਦੇ ਲਈ ਜਿਹੜਾ ਆ ਉਹ ਇਨਸਾਫ ਦੀ ਮੰਗ ਕਰਦੇ ਰਹੇ ਆ, ਪਰ ਕਿਤੇ ਨਾ ਕਿਤੇ ਸਾਨੂੰ ਜਿਹੜਾ ਆ ਟਰਕਾ ਦਿੱਤਾ ਜਾਂਦਾ ਸੀ, ਸਾਡੀ ਸੁਣਵਾਈ ਨਹੀਂ ਹੋ ਰਹੀ ਸੀ। ਉਹਨਾਂ ਨੇ ਕਿਹਾ ਕਿ ਉਸ ਸਮੇਂ ਦੇ ਜਿਹੜੇ ਮੌਜੂਦਾ ਐਸਐਸਪੀ ਜਾਂ ਐਸਪੀ ਤੇ ਥਾਣੇਦਾਰ ਸੀ, ਉਹਨਾਂ ਨੇ ਸਾਡੀ ਬਿਲਕੁਲ ਨਹੀਂ ਸੁਣੀ ਤੇ ਬਿਲਕੁਲ ਵੀ ਸਾਨੂੰ ਇਗਨੋਰ ਕੀਤਾ ਗਿਆ। ਕਿਉਂ ਕੀਤਾ ਗਿਆ, ਕਿਵੇਂ ਕੀਤਾ ਗਿਆ, ਇਸ ਦੇ ਉੱਤੇ ਵੀ ਟਿੱਪਣੀ ਕਰਨੀ ਜਿਹੜੀ ਹੈ ਹਾਲੇ ਕਿਸੇ ਵੀ ਤਰ੍ਹਾਂ ਦੀ ਸਹੀ ਗੱਲਬਾਤ ਨਹੀਂ ਗੀ। ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆਈ ਹੈ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਰਮੇਸ਼ਵਰ ਦਰਬਾਰ ਜੋ ਕਿ ਪਟਿਆਲਾ ਦੇ ਵਿੱਚ ਸਥਿਤ ਆ, ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਸਥਿਤ ਉਸ ਦਰਬਾਰ ਦੇ ਵਿੱਚ ਜਿਹੜਾ ਆ ਇੱਕ ਲੜਕੀ ਦੀ ਮੌਤ ਹੋ ਜਾਂਦੀ ਹੈ। ਜਦੋਂ ਉਸ ਨੂੰ ਹਸਪੀਟਲ ਦੇ ਵਿੱਚ ਉਹਦਾ ਪੋਸਟਮਾਰਟਮ ਹੁੰਦਾ ਤੇ ਉਹਦੇ ਸਰੀਰ ਦੇ ਵਿੱਚ ਜ਼ਹਿਰ ਨਿਕਲਦਾ ਆ, ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਜੋ ਕਿ ਮਾਰਿਆ ਗਿਆ ਆ। ਇਹ ਸਾਰੇ ਇਲਜ਼ਾਮ ਜਿਹੜੇ ਆ ਉਹ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਦੇ ਉੱਤੇ ਲੱਗੇ ਨੇ ਤੇ ਨਾਲ ਦੀ ਨਾਲ ਕਿਹਾ ਗਿਆ ਆ ਵੀ ਹੋ ਸਕਦਾ ਆ ਕਿ ਉਹਨੂੰ ਜ਼ਹਿਰ ਦੇਣ ਤੋਂ ਪਹਿਲਾਂ ਉਹਦੇ ਨਾਲ ਜਿਹੜਾ ਆ ਰੇਪ ਕੀਤਾ ਗਿਆ ਹੋਵੇ। ਹੁਣ ਜਿਹੜਾ ਆ ਰਣਜੀਤ ਸਿੰਘ ਢੰਡਰੀਆਂ ਵਾਲੇ ਦੇ ਉੱਤੇ ਜਿਹੜਾ ਆ ਇਹ ਪਰਚਾ ਦਰਜ ਹੋ ਗਿਆ ਆ, ਜਿਹਦੇ ਵਿੱਚ ਰੇਪ ਕੇਸ ਤੇ ਨਾਲ ਦੀ ਨਾਲ ਜਿਹੜਾ ਆ ਕਤਲ ਕੇਸ ਦਾ ਜਿਹੜਾ ਪਰਚਾ ਹੋ ਗਿਆ। ਉਹਦੀ ਸੁਣਵਾਈ ਜਿਹੜੀ ਕਿਹਾ ਜਾ ਰਿਹਾ ਕਿ ਕੱਲ ਨੂੰ ਹੀ ਹੋਵੇਗੀ, ਪਰ ਫਿਲਹਾਲ ਜਿਹੜਾ ਆ ਸਮਨ ਦੇ ਤੌਰ ਤੇ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਨੂੰ ਜਿਹੜਾ ਨੋਟਿਸ ਭੇਜ ਦਿੱਤਾ ਗਿਆ ਹੋਵੇਗਾ। ਗੱਲਬਾਤ ਜਿਹੜੀ ਹੈ ਉਹ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਇਸ ਤਰ੍ਹਾਂ ਆਈ ਕਿ ਜਦੋਂ ਉਹਨਾਂ ਨੇ ਦੱਸਿਆ ਕਿ ਜਿਹੜਾ ਕੁੜੀ ਦਾ ਮਾਪਿਓ, ਮਰੀ ਹੋਈ ਕੁੜੀ ਦਾ ਜਿਹੜਾ ਮਾਪਿਓ ਹੈ, ਉਹ ਲਗਾਤਾਰ ਜਿਹੜਾ ਆ ਉਹ ਆਪਣੀ ਧੀ ਦੇ ਉਸ ਮੌਤ ਦਾ ਇਨਸਾਫ ਮੰਗਣ ਦੇ ਲਈ ਲਗਾਤਾਰ ਜਿਹੜਾ ਆ ਥਾਣਿਆਂ ਪਠਾਣਿਆਂ ਦੇ ਵਿੱਚ ਫਿਰਦਾ ਰਿਹਾ, ਪਰ ਕਿਤੇ ਨਾ ਕਿਤੇ ਉਸ ਧੀ ਨੂੰ ਇਨਸਾਫ ਨਹੀਂ ਮਿਲਿਆ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਡੀਜੀਪੀ ਦੇ ਜਿਹੜੇ ਸਾਫ਼ ਹੁਕਮ ਹੋਏ ਤਾਂ ਉਸ ਚੀਜ਼ ਦੀ ਇਨਕੁਆਇਰੀ ਕੀਤੀ ਗਈ ਤੇ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਦੇ ਉੱਤੇ ਪਰਚਾ ਕਰ ਦਿੱਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਦੇ ਉੱਤੇ ਪਰਚਾ ਹੋ ਚੁੱਕਿਆ ਆ ਰੇਪ ਦਾ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਕਤਲ ਕੇਸ ਦਾ ਜਿਹੜਾ ਆ ਪਰਚਾ ਹੋ ਗਿਆ ਆ। ਇਹਦੇ ਉੱਤੇ ਜਿਹੜਾ ਆ ਰਣਜੀਤ ਸਿੰਘ ਢੰਡਰੀਆਂ ਵਾਲਿਆਂ ਨੇ ਵੀ ਜਿਹੜਾ ਆ ਉਹ ਆਪਣੀ ਕਿਹਾ ਜਾਂਦਾ ਕਿ ਸਫਾਈ ਦਿੱਤੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਰਣਜੀਤ ਸਿੰਘ ਢੰਡਰੀਆਂ ਵਾਲੇ ਅਜੇ ਮੀਡੀਆ ਦੇ ਰੂਬਰੂ ਤਾਂ ਨਹੀਂ ਹੋਏ, ਪਰ ਉਹਨਾਂ ਨੇ ਆਪਣੇ ਸੋਸ਼ਲ ਹੈਂਡਲ ਦੇ ਉੱਤੇ ਇਹ ਗੱਲ ਜ਼ਰੂਰ ਕਹੀ ਵੀ ਉਹ ਜਿਹੜੀ ਲੜਕੀ ਹੈ ਉਹ ਆਪਣੇ ਘਰਦਿਆਂ ਨਾਲ ਲੜ ਕੇ ਸਾਡੇ ਪਰਮੇਸ਼ਵਰ ਦਰਬਾਰ ਦੇ ਵਿੱਚ ਪਹੁੰਚਦੀ ਏ ਤੇ ਉੱਥੇ ਆਣ ਕੇ ਉਹਦੀ ਜਿਹੜੀ ਏ ਉਹ ਮੌਤ ਹੋ ਜਾਂਦੀ ਏ, ਉਹ ਡਿੱਗ ਜਾਂਦੀ ਏ। ਜਦੋਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਇਆ ਜਾਂਦਾ ਆ ਤੇ ਉੱਥੇ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ ਆ ਤੇ ਉਹਦੇ ਜਦੋਂ ਖੂਨ ਦੇ ਵਿੱਚੋਂ ਜਿਹੜਾ ਹੈ ਜ਼ਹਿਰ ਪਾਇਆ ਜਾਂਦਾ ਆ ਤੇ ਸਾਨੂੰ ਇਹ ਲੱਗਦਾ ਆ ਕਿ ਹੋ ਸਕਦਾ ਹੈ ਘਰੋਂ ਲੜ ਕੇ ਆਈ ਏ ਤੇ ਉਸ ਤੋਂ ਬਾਅਦ ਹੀ ਉਹਦੀ ਜਿਹੜੀ ਹੈ ਜ਼ਹਿਰ ਖਾਣ ਦੇ ਨਾਲ ਮੌਤ ਹੋ ਗਈ ਹੈ। ਪਰ ਪਰਿਵਾਰ ਦਾ ਕਹਿਣਾ ਇਹ ਆ ਕਿ ਇਹ ਬਿਲਕੁਲ ਝੂਠ ਆ ਤੇ ਢੰਡਰੀਆਂ ਵਾਲੇ ਆਪਣੀਆਂ ਸਫਾਈਆਂ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਨੇ ਤਕਰੀਬਨ ਤਕਰੀਬਨ ਜੋ ਸੂਤਰਾਂ ਦੇ ਹਵਾਲੇ ਤੋਂ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਇਹੀ ਨਿਕਲ ਕੇ ਆ ਰਹੀ ਹੈ ਕਿ ਪਰਿਵਾਰ ਦਾ ਕਹਿਣਾ ਇਹ ਆ ਕਿ ਸਾਡੀ ਧੀ ਦਾ ਰੇਪ ਕਰਨ ਤੋਂ ਬਾਅਦ ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਹੈ ਤੇ 12 ਸਾਲ ਬਾਅਦ ਜਿਹੜਾ ਆ ਉਹਨਾਂ ਦੀ ਸੁਣਵਾਈ ਹੋਈ ਹੈ। ਡੀਜੀਪੀ ਨੇ ਸਖਤ ਹਦਾਇਤਾਂ ਦੇ ਕੇ ਉਹਨਾਂ ਦੇ ਉੱਤੇ ਪਰਚਾ ਕਰਾ ਦਿੱਤਾ ਆ। ਪਟਿਆਲਾ ਦੇ ਵਿੱਚ ਇੱਕ ਥਾਣੇ ਦੇ ਵਿੱਚ ਜਿਹੜਾ ਆ ਪਰਚਾ ਕੱਟਿਆ ਗਿਆ ਆ। ਨਾਲ ਨਾਲ ਉਸ ਸਮੇਂ ਦੇ ਜਿਹੜੇ ਦੋਸ਼ੀ ਦੋ ਮੁਲਾਜ਼ਮ ਸੀ, ਐਸਐਚਓ ਤੇ ਨਾਲ ਇੱਕ ਹੋਰ ਅਫਸਰ, ਜਿਨ੍ਹਾਂ ਦੇ ਉੱਤੇ ਜਿਹੜੀ ਇਹ ਕਾਰਵਾਈ ਕਰਨ ਦੀ ਵੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਢੰਡਰੀਆਂ ਵਾਲਾ ਸਾਫ਼ ਨਿਕਲਦਾ ਜਾਂ ਉਹਨਾਂ ਧੀ ਪੁੱਤਰਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ, ਧੀ ਦੇ ਲਈ ਮਾਪਿਆਂ ਨੂੰ ਇਨਸਾਫ ਮਿਲਦਾ ਆ, ਤੇ ਕਿਵੇਂ ਮਿਲਦਾ ਤੇ ਕਿੱਦਾਂ ਮਿਲਦਾ ਆ, ਉਹ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਪੇ ਹੀ ਪਤਾ ਲੱਗ ਜਾਵੇਗਾ। ਖਬਰ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜੋ ਵੀ ਗੱਲ ਆ ਉਹ ਸੱਚ ਪਤਾ ਲੱਗ ਸਕੇ। ਆਪਣਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਕੀ ਇਦਾਂ ਹੋ ਸਕਦਾ, ਕਿ ਰਣਜੀਤ ਸਿੰਘ ਢੰਡਰੀਆਂ ਵਾਲੇ ਰੇਪ ਕਰ ਸਕਦੇ ਆ, ਕੀ ਰਣਜੀਤ ਸਿੰਘ ਢੰਡਰੀਆਂ ਵਾਲੇ ਕਤਲ ਕਰ ਸਕਦੇ ਆ? ਬਹੁਤ ਸਾਰੇ ਬਾਬੇ ਇਹਨਾਂ ਚੱਕਰਾਂ ਦੇ ਵਿੱਚ ਜੇਲ੍ਹ ਦੇ ਅੰਦਰ ਨੇ ਤੇ ਹੁਣ ਢੰਡਰੀਆਂ ਵਾਲਿਆਂ ਦੀ ਵੀ ਵਾਰੀ ਆ ਗਈ। ਦੱਸਿਓ ਜ਼ਰੂਰ ਕਮੈਂਟ ਕਰਕੇ ਕੀ ਇਦਾਂ ਹੋ ਸਕਦਾ ਆ। ਧੰਨਵਾਦ, ਮਿਲਦੇ ਆ ਕਿਸੇ ਅਗਲੀ ਖਬਰ ਦੇ ਨਾਲ।